ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਕੋਠੇ ਸੈਣੀਆਂ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਨੇੜੇ ਪਿੰਡ ਬਹਿਬਲ ਵੀ ਰਹਿ ਜਾਂਦਾ ਜੀ, ਸਰਾਵਾਂ ਵੀ ਨੇੜੇ ਆ ਤੇ ਕੋਟਕਪੂਰਾ ਵੀ ਨੇੜੇ ਆ ਜੀ।
ਰਮਾਣਾ।
ਤੇ ਰਮਾਣਾ ਅਜੀਤ ਸਿੰਘ ਵਾਲਾ ਜੀ, ਅਲਬੇਲ ਸਿੰਘ ਵਾਲਾ, ਉਹ ਵੀ ਨੇੜੇ ਆ ਜੀ।
ਰਮਾਣਾ ਵੀ ਨੇੜੇ। ਅਲਬੇਲ ਸਿੰਘ ਵਾਲਾ।
ਇਹ ਆਸੇ-ਪਾਸੇ ਦੇ ਪਿੰਡ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਬਾਈ ਦੇ ਪਸ਼ੂ ਪਾਲਣ ਦਾ ਕੰਮ ਆ, ਗਿਣਤੀ ਦੇ ਚਾਰ ਕੁ ਨਗ ਰੱਖੇ ਹੋਏ ਆ ਜੀ। ਬਾਈ ਦੱਸਦਾ ਕਿ ਆਪਾਂ ਜਦੋਂ ਨਗ ਕੋਈ ਤਿਆਰ ਹੋ ਜਾਂਦਾ ਜਾਂ ਲੋੜ ਹੁੰਦੀ ਆ ਤਾਂ ਵਿੱਚੋਂ ਇੱਕ ਅੱਧਾ ਨਗ ਆਪਾਂ ਸੇਲ ਕਰ ਦਈਦਾ। ਜਿਹੜੇ ਚੰਗੀਆਂ ਝੋਟੀਆਂ ਦੇ ਸ਼ੌਕੀਨ ਆ, ਚੰਗੇ ਪਸ਼ੂ ਰੱਖਣ ਦੇ ਸ਼ੌਕੀਨ ਆ ਜੀ, ਉਹਨਾਂ ਵਾਸਤੇ ਵੀਡੀਓ ਆ ਖਾਸ ਇਹ, ਕਿਉਂਕਿ ਬਾਈ ਕੋਲ ਇੱਕ ਬਹੁਤ ਚੰਗੀ ਗੱਭਣ ਤਿਆਰ ਝੋਟੀ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਜਿਹਨੂੰ ਪਸੰਦ ਆਊਗੀ ਜੀ, ਤਸੱਲੀ ਪਰਖ ਉਸ ਵੀਰ ਨੇ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਕੋਠੇ ਸੈਣੀਆਂ, ਕੋਠੇ ਸੈਣੀਆਂ ਪਿੰਡ ਸਰਾਵਾਂ ਨਾਲ ਵੀ ਕੋਠੇ ਪੈ ਜਾਂਦੇ ਆ।
ਹਾਂਜੀ।
ਰਮਾਣਾ ਅਲਬੇਲ ਸਿੰਘ ਨਾਲ ਵੀ ਪੈ ਜਾਂਦੇ ਆ। ਕੋਟਕਪੂਰੋਂ ਆਈਏ ਢੈਪੀ ਵਾਲੀ ਨਹਿਰ ਤੇ ਵੀ ਪੈ ਜਾਂਦੇ ਇਹ ਕੋਠੇ।
ਜਾਣੀ ਸੈਂਟਰ ਜੇ ਜਾਏ।
ਸੈਂਟਰ ਚ ਆ ਵਿਚਾਲੇ ਆ ਜੀ।
ਠੀਕ ਆ। ਕਿੰਨੇ ਕੁ ਘਰ ਹੋਣਗੇ ਕੋਠਿਆਂ 'ਚ?
ਆਪਣੇ ਜੀ 20-25 ਕੁ ਘਰ ਹੀ ਆ ਬਸ।
20-25 ਘਰ ਆ।
ਹਾਂਜੀ ਹਾਂਜੀ ਹਾਂਜੀ।
ਸੋ ਏਰੀਆ ਥੋੜਾ ਹੀ ਆ ਜੀ ਇਹ। ਠੀਕ ਆ ਵੀਰੇ। ਜਿਹੜੀ ਆਪਾਂ ਝੋਟੀ ਆ ਬਈ ਘਰ ਦੀ ਆ ਇਹ?
ਇਹ ਘਰ ਦੀ ਹੈ ਜੀ।
ਠੀਕ ਆ। ਸੂਆ ਕਿੰਨਵਾਂ ਜੀ?
ਸੂਆ ਜੀ ਪਹਿਲਾ ਹੀ ਹੈ।
ਉਮਰ ਕਿੰਨੀ ਹੋਊ ਜੀ ਇਹਦੀ ਅੰਦਾਜ਼ਾ?
ਇਹ 3.5 ਸਾਲਾਂ ਦੀ ਹੈ। ਹਾਂਜੀ।
ਠੀਕ ਆ ਬਈ। ਹੁਣ ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਇਹ ਜੀ ਲੈ ਜੂਗੀ 7-8 ਦਿਨ, 7 ਕੁ ਦਿਨ ਮੰਨ ਕੇ ਚੱਲੋ।
ਹਾਂਜੀ, ਡੇਟ ਮੁਤਾਬਕ, ਬਾਕੀ ਚਲੋ ਵੱਧ ਘੱਟ ਲੈ ਜੇ ਵੱਖਰੀ ਗੱਲ।
ਹਾਂ ਵੱਧ। ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਸੀਮਨ ਬਾਈ ਇਹਦੇ ਕਿਹੜਾ ਲੱਗਿਆ ਜੀ?
ਸੀਮਨ ਜੀ ਮੈਂ ਇੱਥੇ ਮੁੰਡਾ ਦਾ ਬੇਲੀ ਦਾ ਝੋਟਾ ਰੱਖਿਆ ਉਸੇ ਤੋਂ।
ਮਾਲੀ ਰੱਖਿਆ, ਉਹ ਤੋਂ ਕ੍ਰੋਸ ਆ।
ਹਾਂ, ਮਾਲੀ ਰੱਖਿਆ ਜੀ।
ਚੰਗਾ ਜੀ ਮਾਲੀ ਉਹ।
ਹਾਂਜੀ, ਕਰੋਸ। ਹਾਂਜੀ, ਮੋਹਰਾ ਨਸਲ ਦਾ ਜੀ ਪੂਰਾ ਸਹੀ।
ਠੀਕ ਹੈ ਬਾਈ। ਮੋਰਾ ਨਸਲ ਦਾ ਚੰਗਾ ਮਾਲੀ ਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਗਾਰੰਟੀ ਹੈ ਜੀ, ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਰਹੂਗੀ ਜੀ। ਤੇ ਇਹਦੀ ਮਾਂ ਦਾ ਦੁੱਧ ਬਾਈ ਕਿੰਨਾ ਕੁ ਸੀ?
ਇਹਦੀ ਮਾਂ ਦਾ ਦੁੱਧ ਜੀ 16-17 ਲੀਟਰ ਸੀਗਾ।
ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ ਪਸ਼ੂ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਵੀਰੇ ਤੁਸੀਂ 4.5 ਤੋਂ ਲੈ ਕੇ 5 ਫੁੱਟ ਦੇ ਆਸ-ਪਾਸ ਮਿਣ ਸਕਦੇ ਆ। ਹੋ ਸਕਦਾ 5 ਹੀ ਹੋਵੇ, ਮੇਰਾ ਵੀ ਵੀਰੇ ਅੰਦਾਜ਼ਾ, ਪਰ ਕੋਈ ਐ ਨਹੀਂ ਛੋਟੀ ਨਹੀਂ ਕਹਿ ਸਕਦਾ, ਚੰਗੀ ਝੋਟੀ ਕਹਿ ਸਕਦੇ ਆ ਆਪਾਂ। ਹਜੇ ਹਾਈਟ ਕਰਮ ਵਾਲੀ ਹੋਰ ਵੀ ਕਰੂਗੀ, ਕਿਉਂਕਿ ਬਾਈ ਦੇ ਦੱਸਣ ਮੁਤਾਬਕ 3.5 ਸਾਲ ਇਹਦੀ ਉਮਰ ਆ ਜੀ। ਗੋਲ ਪਿੱਠ ਪੂੜਾ, ਸੋਹਣਾ ਬਾਡੀ ਸਟਰਕਚਰ ਆ, ਸੰਭੀ ਪਲੀ ਚੰਗੀ ਆ। ਬਾਈ ਕਹਿੰਦਾ ਆਪਾਂ ਨਗ ਤਾਂ ਗਿਣਤੀ 'ਚ ਹੀ ਰੱਖੀ ਦੇ ਆ ਤੇ ਪਰ ਸੇਵਾ ਗੌਰ ਵਾਲੇ ਪਾਸੋਂ ਕੋਈ ਢਿੱਲ ਨਹੀਂ ਛੱਡੀ ਦੀ, ਜਿੰਨੀ ਕੁ ਆਪਣੇ ਤੋਂ ਬਣਦੀ ਤਣਦੀ ਆ ਜੀ।
ਇੱਧਰ ਖੜਦੀ।
ਬਾਕੀ ਤੁਹਾਨੂੰ ਦਿਖਦੀ ਹੋਊਗੀ ਜੀ, ਚੰਗੀ ਸੰਭੀ ਪਲੀ ਝੋਟੀ ਆ। ਮੋੜ ਲਿਆ ਇੱਧਰ, ਬੰਨ ਦਿਓ ਜੀ ਅੰਦਰ।
ਇੱਥੇ ਬੰਨ ਲਿਓ ਜੀ, ਕੋਈ ਗੱਲ ਨਹੀਂ। ਦੁੱਧ ਪਹਿਲੇ ਸੂਏ ਚੰਗਾ ਕੱਢੂ ਕਰਮ ਵਾਲੀ। ਬਾਕੀ ਥਣ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੋਰਾ ਵੀ ਨਹੀਂ। ਹਜੇ ਬਾਈ ਦੱਸਦਾ ਕਿ ਹਫਤਾ ਲੈ ਜੂ। ਤੁਹਾਨੂੰ ਵੀ ਪਤਾ ਬਈ ਹਫਤਾ ਤਿਆਰੀ ਕਰਨ ਵਾਸਤੇ ਬਹੁਤ ਹੁੰਦਾ। ਹਫਤੇ ਤੀਕਰ ਕਰਮ ਵਾਲੀ ਨੇ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ। ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ ਬਈ ਆਪਾਂ ਕਿੰਨਾ ਚੋ ਸਕਦੇ ਆ। ਤੇ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ ਇਹਦੀ?
ਉਹਨੂੰ ਆਟਾ ਪਾ ਦੇ। ਡਿਮਾਂਡ ਜੀ 1.5 ਲੱਖ ਰੁਪਈਆ।
ਹੋ ਜੂ ਮਾਨਤਾਨ ਜੀ?
ਮਾਨ ਤਾਨ ਕਰ ਦਿਆਂਗੇ।
ਠੀਕ ਆ ਜੀ, 1.5 ਲੱਖ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਆਪਾਂ ਮਾਨਤਾਨ ਵਿੱਚੋਂ ਜ਼ਰੂਰ ਕਰਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।